ਹਜੀ ਸਰ ਅੱਜ ਤੁਸੀਂ ਹਲਕਾ ਡੇਰਾ ਬਾਬਾ ਨਾਲ ਕਿਹੜਾ ਖਾਲ ਪੂਰਤਿਆ ਉਹਨਾਂ ਲਈ ਟਰਾਲੀਆਂ ਦਾ ਬੰਦਾ ਤਾਪਲਾ ਲੈ ਕੇ ਉਹਨਾਂ ਦੀ ਮਦਦ ਲਈ ਆਏ ਕੀ ਕਹਿੰਦੇ ਜੀ ਬਿਲਕੁਲ ਜੀ ਸਾਡੇ ਕਈ ਪਰਿਵਾਰ ਜਿਹੜੇ ਨੇ ਜਿਹੜਾ ਮੈਂ ਦੇਖ ਰਿਹਾ ਵੀ ਕਾਫੀ ਦਿਨਾਂ ਤੋਂ ਜਿਤਨਾ ਮੈਂ ਇਹ ਕਹਿ ਸਕਦਾ ਵੀ ਮੱਝਾਂ ਵਾਸਤੇ گاਵਾਂ ਵਾਸਤੇ ਪਸ਼ੂਆਂ ਵਾਸਤੇ ਉੱਥੇ ਬੜੀ ਕਮੀ ਹੈ ਚਾਰੇ ਦੀ ਸੋ ਮੈਨੂੰ ਡੀਸੀ ਸਾਹਿਬ ਵੱਲੋਂ ਮੈਨੂੰ ਐਮਐਲਏ ਸਾਹਿਬ ਵੱਲੋਂ ਉਹਨਾਂ ਨੇ ਵੀ ਦੱਸਿਆ ਹੈ ਵੀ ਸਾਨੂੰ ਇੱਥੇ ਕਮੀ ਆ ਰਹੀ ਹੈ ਅੱਜ ਅਸੀਂ ਸੁੱਕਾ ਰਾਸ਼ਨ ਚਾਰਾ ਤੂੜੀ ਪਾਣੀ ਇੱਥੋਂ ਤੱਕ ਕਿ ਵੀ ਜਿਹੜੀਆਂ ਰਾਤ ਨੂੰ ਜਿਹੜਾ ਕੋਈ ਆਡੋਮਾਸ ਵਗੈਰਾ ਬਿਸਕੁਟ ਵਗੈਰਾ ਕੋਲਡ ਡਰਿੰਕ ਵਗੈਰਾ ਸਾਡੇ ਕੋਲ ਜੋ ਹੋਇਆ ਅਸੀਂ ਸਾਰਾ ਆਪਣੇ ਸਾਥੀਆਂ ਨੂੰ ਨਾਲ ਲੈ ਕੇ ਇਕੱਠਾ ਕਰਕੇ ਤੇ ਜਾ ਰਹੇ ਆਂ ਜੀ ਦੇਣ ਜਾ ਰਹੇ ਸਰ ਇਹ ਕਿੰਨੀਆਂ ਟਰਾਲੀਆਂ ਦਾ ਕਾਫਾ ਇਹ ਸਰ ਜਿਉਂ-ਜਿਉਂ ਮੈਂ ਚੱਲ ਰਿਆਂ ਪਿੰਡਾਂ ਦੇ ਵਿੱਚੋਂ ਨਾਲ ਨਿਕਲਦੇ ਹੋਰ ਸਾਥੀ ਵੀ ਆਈ ਜਾ ਰਹੇ ਨੇ ਕਾਫਲਾ ਜਿਹੜਾ ਜਦੋਂ ਮੈਂ ਤੁਰਿਆ ਸੀ ਉਸ ਤੋਂ ਬਾਅਦ ਇਹ ਵਧਿਆ ਹੀ ਹੈ ਕਿਤੇ ਨਹੀਂ ਇਹ ਤਾਂ ਤੁਹਾਡੇ ਸਾਥੇ ਦਾ ਸਹਯੋਗ ਆਮਾ ਤੋਂ ਪਾਕੀ ਦੇ ਜਿਹੜੇ ਦੇਖੋ ਇਹ ਮੇਰਾ ਪਰਿਵਾਰ ਆ ਜੀ ਸੁੱਖ-ਦੁੱਖ ਦੇ ਸਮੇਂ ਸੁੱਖ ਦੇ ਸਮੇਂ ਭਾਵੇਂ ਜਾਈਏ ਨਾ ਜਾਈਏ ਪਰ ਦੁੱਖ ਦੇ ਸਮੇਂ ਇਹ ਜਿਹੜਾ ਇੱਕ ਦੂਜੇ ਦਾ ਸਾਥ ਦੇਣਾ ਇੱਕ ਦੂਜੇ ਦੀ ਬਾਹ ਫੜਨੀ ਇਹ ਮੇਰੇ ਸਾਥੀਆਂ ਦੀ ਇੱਕ ਬੜੀ ਵੱਡੀ ਕਾਬਲੀਅਤ ਆ ਔਰ ਮੈਂ ਅੱਜ ਜੋ ਵੀ ਆ ਆਪਣੇ ਪਰਿਵਾਰ ਦੇ ਸਿਰ ਤੇ ਆਪਣੇ ਸਾਥੀਆਂ ਸਿਰ ਤੇ ਆ ਇਹ ਤਰ੍ਹਾਂ ਇੱਕ ਮਸਲਾ ਆ ਰਹੀ ਹੈ ਜਿਹੜੀ ਚਰਚਾਵਾਂ ਨੇ ਕੀਤੀ ਹੈ ਰਾਸ਼ਨ ਪੁੱਜ ਦਾ ਬੰਧਾ ਉੱਥੇ ਮਾਰ-ਵਾਰ ਇੱਕੋ ਖਾਦੇ ਚਾਈ ਜਾ ਰਹੇ ਜੀ ਜੀ ਮੈਂ ਮੈਂ ਆਪ ਜੀ ਦੇ ਧਿਆਨ ਚ ਲਿਆਉਣਾ ਚਾਹਣਾ ਇਸ ਸਬੰਧ ਦੇ ਵਿੱਚ ਸਾਡੀ ਡੀਸੀ ਸਾਹਿਬ ਨਾਲ ਗੱਲ ਹੋਈ ਹੈ ਹੁਣ ਜਿਤਨਾ ਬਟਾਲੇ ਦਾ ਮੈਂ ਐਮਐਲਏ ਹੁਣ ਮੈਨੂੰ ਕੱਲੇ-ਕੱਲੇ ਪਿੰਡ ਦਾ ਪਤਾ ਮੈਨੂੰ ਕੱਲੇ-ਕੱਲੇ ਏਰੀਆ ਦਾ ਪਤਾ ਇਤਨਾ ਹੀ ਗੁਰਦੀਪ ਰੰਧਾਵਾ ਜੀ ਨਾਲ ਮੇਰੀ ਗੱਲ ਹੋਈ ਹੈ ਉਹਨਾਂ ਨੂੰ ਕੱਲੇ-ਕੱਲੇ ਪਿੰਡਾਂ ਦਾ ਪਤਾ ਜੀ ਅਸੀਂ ਡੀਸੀ ਸਾਹਿਬ ਦੇ ਐਮਐਲਏ ਸਾਹਿਬ ਨੂੰ ਇਹ ਸਾਰਾ ਜਿਹੜਾ ਰਾਸ਼ਨ ਆ ਜੋ ਸਮਗਰੀ ਆ ਜੋ ਚਾਰਾ ਸੈਨੇਟ ਡਾਇਰੈਕਟਰਾਂ ਸਮੇਤ ਉਹਨਾਂ ਦੇ ਹਵਾਲੇ ਕਰਨ ਲੱਗੇ ਆਂ ਔਰ ਜਿੱਥੇ ਜਿੱਥੇ ਉਹ ਡਿਊਟੀ ਲਾਉਣਗੇ ਆਪਾਂ ਉੱਥੇ ਉੱਥੇ ਜਾ ਕੇ ਉਸ ਉਸ ਪਿੰਡ ਦੇ ਵਿੱਚ ਲਾ ਕੇ ਆਵਾਂਗੇ ਇਹਦਾ ਇੱਕ ਤਾਂ ਅਸੀਂ ਸਿੱਕਾ ਸੀਗਾ ਉਹਦਾ ਉਹਦਾ ਪੋਨੇਵਾਲੇ ਉਹਨੇਵਾਲ ਦੇ ਪੇਡੇ ਨੇ ਜਦੋਂ ਭਾਵੇਂ ਹਲਕਾ ਜਨਾਲਾ ਚ ਆ ਪਰ ਉਹਨੇ ਤਾਂ ਤੁਸੀਂ ਬੰਦੇ ਜਰੂਰ ਸਮਗਰੀ ਪੁੱਛ ਰਹੀ ਆ ਪਰ ਜਿਹੜਾ ਪੇਡੇ ਉਹ ਘਟੋ ਪਿਆ ਜੀ ਨਹੀਂ ਕੋਈ ਨਹੀਂ ਜੀ ਜੇ ਕੋ ਨਹਿਵਾਲ ਪਿੰਡ ਰਹਿੰਦਾ हां ਆਪਾਂ ਜੇ ਜਿਤਨਾ ਤੁਸੀਂ ਦੱਸਿਆ ਜੇ ਤੁਹਾਨੂੰ ਲੱਗਦਾ ਵੀ ਕੋਈ ਹੋਰ ਵੀ ਪਿੰਡ ਰਹਿੰਦੇ ਨੇ ਠੀਕ ਹੈ ਇਹ ਰਲ ਮਿਲ ਕੇ ਆਪਾਂ ਇੱਕ ਦੂਜੇ ਦਾ ਸਾਥ ਹੰਦੀ ਲੋੜ ਹੈ ਅੱਜ ਦਾ ਸਮਾਂ ਜਿਹੜਾ ਇੱਕ ਦੂਜੇ ਦੀ ਬਾਹ ਫੜਨ ਦੀ ਲੋੜ ਹੈ ਨਾ ਕਿ ਸਿਆਸਤ ਕਰਨ ਦੀ ਲੋੜ ਹੈ ਨਾ ਕਿ ਇੱਕ ਦੂਜੇ ਦੀਆਂ ਲੱਤਾਂ ਖਿੱਚਣ ਦੀ ਲੋੜ ਹੈ ਜਿੱਥੇ ਕੋਦੇ ਨਹੀਂ ਵੀ ਪਹੁੰਚਿਆ ਰਲ ਮਿਲ ਕੇ ਆਪਾਂ ਸਾਥ ਦਈਏ ਉਹਨਾਂ ਦਾ ਸਾਰਿਆਂ ਦਾ ਠੀਕ ਹੈ ਜੀ ਥੈਂਕ ਯੂ ਤੁਹਾਡੇ ਸਾਹਮਣੇ ਦੇਖ ਲੋ ਅੱਜ ਕਿੰਨੀਆਂ ਟਰਾਲੀਆਂ ਦੇ ਵਿੱਚ ਰਾchna ਜਦੋਂ ਐਮਐਲਏ ਸਾਹਿਬ ਨੇ ਕਹਿ ਕੇ ਮੈਨੂੰ ਖੁਦ ਹੀ ਨਹੀਂ ਪਤਾ ਵੀ ਕੀ ਕੀ ਸਬਾਨ ਲੋਕ ਲੈ ਕੇ ਇੱਕ ਆਵਾਜ਼ ਤੇ ਦੇਰਾ ਬਾਬਾ ਨਾਨਕ ਚ ਲੈ ਕੇ ਆਏ ਨੇ ਇਸ ਤੋਂ ਪਹਿਲਾਂ ਸਾਡੇ ਐਮਐਲਏ ਗੱਜਨ ਮਾਜਰਾ ਸਾਹਿਬ 18 ਗੱਡੀਆਂ ਉਹਨਾਂ ਕੈਟਲ ਫੀਡੀਆਂ ਲੈ ਕੇ ਆਏ ਨੇ ਮੇਰੇ ਹਲਕੇ ਅੱਜ ਹੀ ਲੈ ਕੇ ਆਏ ਨੇ ਤਾਂ ਤੁਸੀਂ ਦੇਖ ਲਓ ਕਿ ਉਹ ਤਾਂ ਆਪ ਆਨਰ ਨੇ ਕੈਟਲ ਫੀਡ ਦੇ ਇੰਨੀ ਵੱਡੀ ਰਾਤ ਦੇਰਾ ਬਾਬਾ ਨਾਨਕ ਵਾਲਿਆਂ ਨੂੰ ਦੇਣੀ ਇਹ ਮੇਰੇ ਖਾਲ ਇਹਨਾਂ ਦੇ ਬਾਬੇ ਨਾਨਕ ਨੇ ਇਹਨਾਂ ਦੇ ਹਿੱਸੇ ਪਾਈ ਆ ਤਾਂ ਅੱਜ ਸੇਵਾ ਕਰ ਰਹੇ ਨੇ ਮੈਂ ਦੇਰਾ ਬਾਬਾ ਨਾਨਕ ਦੇ ਸਮੁੱਚੇ ਵਾਸੀਆਂ ਲੋਕ ਐਮਐਲਏ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਇਹ ਤੁਸੀਂ ਔਖੇ ਵੇਲੇ ਸਾਡੀ ਬਾਹ ਫੜੀ ਐ ਤਾਂ ਪ੍ਰਮਾਤਮਾ ਤੁਹਾਨੂੰ ਉੱਤੇ ਕਿਰਪਾ ਰੱਖੇ ਤੁਸੀਂ ਇਦੋਂ ਵੀ ਜ਼ਿਆਦਾ ਤਰੱਕੀ ਕਰੋ ਤਾਂ ਮੈਨੂੰ ਲੱਗਦਾ ਜਿਹੜਾ ਬੰਦਾ ਔਖੇ ਟਾਈਮ ਕਿਸੇ ਦੀ ਬਾਹ ਫੜਦਾ ਕਿਸ ਦੀ ਸੇਵਾ ਕਰਦਾ ਪ੍ਰਮਾਤਮਾ ਕਦੀ ਉਹਦਾ ਫਲ ਨਹੀਂ ਲੈਣ ਦਿੰਦਾ ਉਹਨੂੰ ਫਲ ਦੂਣਾ ਤੀਣਾ ਕਰਕੇ ਮੋੜਦਾ ਤਾਂ ਇਸ ਕਰਕੇ ਐਮਰਤ ਸਾਬ ਮੈਂ ਤੁਹਾਡਾ ਸਦਾ ਦੀ ਰਹਿਣਾ ਸਾਰਾ ਡੇਰਾ ਹਲਕਾ ਰਹਿਣੀ ਆ ਤਾਂ ਬਾਕੀ ਉਹ ਜਿਹੜੇ ਲੋਕ ਕਹਿੰਦੇ ਜੀ ਆਮ ਆਦਮੀ ਪਾਰਟੀ ਵਾਲੇ ਗਏ ਕਿੱਥੇ ਨੇ ਉਹ ਕਿਹੜੇ ਰੰਗ ਦੀ ਸੇਵਾ ਕਰਦੇ ਨੇ ਅੱਜ ਡੇਰਾ ਬਾਬਾ ਨਾਨਕ ਦੀ ਦਾਣਾ ਮੰਡੀ ਚ ਉਹ ਲੋਕਾਂ ਦਾ ਮੂੰਹ ਬੰਦ ਵੀ ਹੋਇਆ ਜਿਹੜੇ ਕਹਿੰਦੇ ਕਿ ਸਿਰਫ ਫੋਟੋਆਂ ਲਵਾਉਣ ਤੱਕ ਹੀ ਸੀਮਤ ਨੇ ਤਾਂ ਫੋਟੋਆਂ ਲਵਾਉਣ ਵਾਲੇ ਅੱਜ ਉਹ ਦੇਖ ਲੈਣ ਕਿ ਡੇਰਾ ਬਾਬਾ ਨਾਨਕ ਘੱਲਕੇ ਚ ਫੋਟੋਆਂ ਲਾਤਦੀਆਂ ਕਿ ਰਿਐਲਿਟੀ ਤੇ ਕੁਝ ਹੋਰ ਆ ਤੁਹਾਡੇ ਹੈਲੀਕਾਪਟਰ ਦੀ ਵੀ ਬੜੀ ਚਰਚਾ ਰਹੀ ਹੈ ਕਿ ਹੈਲੀਕਾਪਟਰ ਦੀ ਚਰਚਾ ਤੇ ਇਹੋ ਹੀ ਹੈ ਕਿ ਆਮ ਘਰ ਦਾ ਜਿਹੜਾ ਵਾ ਉਹ ਹੈਲੀਕਾਪਟਰ ਤੇ ਚੜ ਗਿਆ ਹੈ ਬਿਮਾਰੀ ਉਹਨਾਂ ਨੂੰ ਕੁਝ ਹੋਰ ਹੋਰ ਆ ਉਹ ਦਖਦੇ ਨਹੀਂ ਕਿ ਉਹ ਹੈਲੀਕਾਪਟਰ ਦਾ ਨਾਂ ਰਹਿੰਦਾ ਅਸਲੀ ਬਿਮਾਰੀ ਤਾਂ ਉਹਨਾਂ ਦੀ ਲੱਭਣੀ ਪਊਗੀ ਉਹ ਬਿਮਾਰੀ ਨੂੰ ਮੈਂ ਉਹਨਾਂ ਦੀ ਨੂੰ ਜਾਣਦਾ ਉਹ ਬਿਮਾਰੀ ਦਾ ਲਾਜ ਵੀ ਮੇਰੇ ਕੋਲ ਹੈਗਾ ਇਹ ਕਰਕੇ ਉਹਨਾਂ ਨੂੰ ਬਰਦਾਸ਼ਤ ਹੀ ਨਹੀਂ ਹੋਇਆ ਦੇਖੋ ਮੈਂ ਆਪਣੀ ਜ਼ਿੰਦਗੀ 'ਚ ਬਹੁਤ ਸਰਕਾਰਾਂ ਦੇਖੀਆਂ ਪਿਛਲੇ 30-35 ਸਾਲ ਤੋਂ ਮੈਂ ਐਸਾ ਸੀਐਮ ਨਹੀਂ ਦੇਖਿਆ ਕਿ ਜਿਹੜਾ ਸੀਐਮ ਆਇਆ ਹੋਵੇ ਹੈਲੀਕਾਪਟਰ ਤੇ ਤੇ ਜਾਵੇ ਬਾਈ ਰੋਡ ਔਰ ਲੋਕਾਂ 'ਚ ਇਹ ਕਹਿ ਕੇ ਜਾਵੇ ਕਿ ਆਹ ਹੈਲੀਕਾਪਟਰ ਤੁਹਾਡੇ ਲੋਕਾਂ ਦਾ ਤੇ ਮੈਂ ਤੁਹਾਡੇ ਵਿੱਚ ਤੇ ਛੱਡ ਕੇ ਚੱਲਿਆਂ ਇਹ ਬੜੀ ਵੱਡੀ ਫਰਾਖ ਦੇ ਲਈ ਸੀਐਮ ਸਾਹਿਬ ਦੀ ਜਿਹੜੀ ਉਹ ਕਰਕੇ ਗਏ ਨੇ ਇਹ ਵੱਡਾ ਆਸਾਨ ਜ਼ਿਲ੍ਹੇ ਗਰਤਾਸਪੁਰ ਤੋਂ ਉੱਤੇ ਕੇ ਗਏ ਨੇ ਸੀਐਮ ਸਾਹਿਬ ਕਿ ਇਸ ਕਰਕੇ ਮਰੋਧੀ ਜੋ ਮਰਜੀ ਕਹਿਣ ਅੱਜ ਕੱਲ ਦਾ ਇਤਿਹਾਸ ਹੈ ਕਿ ਇਸ ਚੌਪਰ ਦੇ ਉੱਤੇ ਕੋਈ ਮੰਤਰੀ ਨਹੀਂ ਸਫ਼ਰ ਕਰਦਾ ਮੰਤਰੀ ਲੱਭਦੇ ਹੀ ਚੌਪਰ ਤੇ ਸੀਐਮ ਸਾਹਿਬ ਨੇ ਤਾਂ ਸਾਡੇ ਵਰਗੇ ਇੱਕ ਆਮ ਜਿਹੜੇ ਘਰਾਂ ਚੋਂ ਐਮਐਲਏ ਬਣਿਆ ਉਹਨਾਂ ਨੂੰ ਵੀ ਮੌਕਾ ਦਿੱਤਾ ਚੌਪਰ ਦੇ ਵਿੱਚ ਆਓ ਆਪੋ ਆਪਣੇ ਹਲਕੇ ਦਾ ਨਿਖੇਰ ਕਰੋ ਤਾਂ ਦੇਖਿਓ ਕਿਥੇ ਕਿਥੇ ਕਿੰਨੀ ਕੀ ਪਰੇਸ਼ਾਨੀ ਸੁਖਬੀਰ ਬਾਦਲ ਨੂੰ ਖੁਦ ਖੁਲਾਸਾ ਕੀਤਾ ਗਿਆ ਸੀ ਕਿ ਬੰਨਾ ਬਾਰੇ ਉਹਨਾਂ ਨੇ ਕਿਹਾ ਕਿ ਜਦੋਂ ਅਸੀਂ ਆਮ ਆਦਮੀ ਪੱਕੇ ਕੰਕਰੀਟ ਦੇ ਬਣਾਵਾਂਗੇ ਸੁਖਬੀਰ ਮਿੱਟੀ ਦਾ ਬੰਨ ਤਾਂ ਨਹੀਂ ਬਣ ਸਕਦਾ ਜਿਹੜੇ ਉਹਨਾਂ 15 20 ਸਾਲਾਂ ਅੱذ ਕ ਚਿੱਟੇ ਦਾ ਬੰਨਦਾ ਬਣ ਸਕਦਾ ਚਿੱਟੇ ਨਾਲ ਜਿੰਨਾ ਉਹਨਾਂ ਪੰਜਾਬ ਦਾ ਵੇੜਾ ਕਰਕੇ ਕਰਕੇ ਗਏ ਨੇ ਇੱਥੇ ਪੰਜਾਬ ਦੇ ਲੋਕਾਂ ਨੂੰ ਪਤਾ ਉਸ ਗੱਲ ਦਾ ਇਸ ਕਰਕੇ ਉਹਨਾਂ 30 ਸਾਲਾਂ ਵਿੱਚ ਕਦੀ ਕਿਤੇ ਆਣ ਕੇ ਕਿੰਨਾ ਤੁਸੀਂ ਬੰਨ ਲ ਦੇਖਿਆ ਵੀ ਹੈਗਾ ਕਿਸੇ ਨੇ ਆਮ ਆਦਮੀ ਪਾਰਟੀ ਨੇ ਜਿੰਨਾ ਨਿਕਾਸੀ ਜਿੰਨੀ ਮੈਂ ਬਟਾਲੇ ਦੀ ਗੱਲ ਕਰਾਂ ਆਪਣੇ ਹਲਕਿਆਂ ਦੀ ਗੱਲ ਕਰਾਂ ਜਿੰਨੀਆਂ ਨਹਿਰਾਂ ਦੀ ਜਿੰਨੀਆਂ ਖਾਲੀਆਂ ਦੀ ਜਿੰਨੀਆਂ ਜਿਹੜੇ ਨਿਕਾਸੀ ਨਾਲੇ ਨੇ ਜਿੰਨੇ ਕੁਦਰਤ ਦੀ ਮਾਰਤਾ ਉਹਨੂੰ ਤਾਂ ਕੋ ਰੋਕ ਨਹੀਂ ਸਕਦਾ ਦੇਖੋ 1988 ਦੇ ਵਿੱਚ 11 ਲੱਖ 20 ਹਜ਼ਾਰ ਕਿਊਸਕ ਪਾਣੀ ਇਸ ਦੇ ਦਰਿਆ 'ਚ ਆਇਆ ਸੀਗਾ ਐਸ ਵਾਰ 14 ਲੱਖ ਕੁਛ ਉਹਦੇ ਉੱਪਰ ਕਿਊਸਕ ਪਾਣੀ ਜਿਹੜਾ ਦਰਿਆ 'ਚ ਆਇਆ ਡਬਲ ਪਾਣੀ ਆਇਆ ਦੇਖੋ ਭਾਵੇਂ ਇਥੇ ਕੰਕਰੀਟ ਦੀਆਂ ਵੀ ਬਣਾ ਦੋ ਜਦੋਂ ਕੁਦਰਤ ਕਾੜੀ ਨਹੀਂ ਕਿਸੇ ਦਾ ਜੋਰ ਇਹ ਮੰਨਣਾ ਪਊਗਾ ਇਹ ਕੁਦਰਤ ਕੁਦਰਤ ਹੀ ਆ ਕੁਦਰਤ ਕੁਝ ਵੀ ਕਰ ਸਕਦੀ ਆ ਉਹ ਤਾਂ ਬਾਲ ਦੀ ਅੱਗ ਚੋਂ ਵੀ ਰੱਖ ਸਕਦੀ ਆ ਇਹ ਤਾਂ ਕੁਦਰਤ ਹੈ ਸਾਡੀ ਸਰਕਾਰ ਦੇ ਵਿੱਚ ਸਾਡੇ ਨਾਲ ਸਭ ਕੁਝ ਆ ਅਸੀਂ ਕੁਝ ਕਰਨ ਦੀ ਚਾਹੇ ਬਿਲਕੁਲ ਜੀ ਆਉਣ ਵਾਲੇ ਦਿਨਾਂ 'ਚ ਬੰਨ ਵੀ ਬੰਨੇ ਜਾਣਗੇ ਠੀਕ ਆ ਤੁਸੀਂ ਦੇ ਜਿੱਥੇ ਜਿੱਥੇ ਪਾੜ ਪਿਆ ਇਹਨੂੰ ਬੰਨ ਵੀ ਬੰਨਾਂਗੇ ਔਰ ਸਪੈਸ਼ਲ ਕਰਤਾਵਰੀ ਕਰਾ ਕੇ ਤਾਂ ਜਿਹੜਾ ਲੋਕਾਂ ਨੂੰ ਮਾਵਜਾ ਵਾ ਉਹ ਵੀ ਦਿਵਾਵਾਂਗੇ ਧੰਨਵਾਦ